ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਸੁਖਵੰਤ ਕੌਰ ਮਾਨ ਜੀ ਦੀ ਲਿਖੀ ਹੋਈ ਕਹਾਣੀ ਮੋਹ ਮਿੱਟੀ। ਇਹ ਕਹਾਣੀ ਮੈਂ ਵੱਲੋਂ ਚਾਚਾ ਜੀ ਦੀ ਕੋਠੀ ਦੀ ਹਾਲਤ ਦੱਸਣ ਨਾਲ ਸ਼ੁਰੂ ਹੁੰਦੀ ਹੈ। ਵਕਤਾ ਮੈਂ ਅਨੁਸਾਰ ਸੜਕ ਤੋਂ ਆਉਂਦਿਆਂ ਚਾਚਾ ਜੀ ਦੀ ਕੋਠੀ ਉਸ ਨੂੰ ਚੋਖੀ ਪੁਰਾਣੀ ਲੱਗੀ। ਮੀਂਹ ਨਾਲ ਕਾਲਾ ਹੋਇਆ ਮੱਥਾ, ਘਰਾਲਾਂ ਜਿਹੀਆਂ ਪਈਆਂ ਹੋਈਆਂ, ਸੱਜੇ ਪਾਸੇ ਅਣਵਰਤਿਆ ਇੱਟਾਂ ਦਾ ਇੱਕ ਚੱਠਾ, ਨਾਲ ਹੀ ਬਤੂਆਂ ਦੇ ਬਾਲਣ ਦੇ ਢੇਰ, ਸਾਹਮਣੇ ਲਾਨ ਵਿੱਚ ਰੱਖੀ ਹੋਈ ਥਾਂ ਤੇ ਐਨ ਕੋਠੀ ਦੇ ਸਾਹਮਣੇ ਲੱਗਾ ਹੋਇਆ ਪਰਾਲੀ ਦਾ ਇੱਕ ਢੇਰ। ਕੋਠੀ ਦੇ ਅਣਬਣੀ ਤੇ ਪੁਰਾਣੀ ਹੋਣ ਦਾ ਚੌਲਾ ਪਾ ਰਹੇ ਸਨ। ਮੈਂ ਅਨੁਸਾਰ ਚਾਚਾ ਜੀ ਨੇ ਇਸ ਕੋਠੀ ਦਾ ਨਕਸ਼ਾ ਲੁਧਿਆਣੇ ਦੇ ਇੱਕ ਮਸ਼ਹੂਰ ਨਕਸ਼ਾ ਨਵੀਸ ਤੋਂ ਬਣਵਾਇਆ ਸੀ। ਉਹਨਾਂ ਨੇ ਬੜੀ ਰੀਝ ਨਾਲ ਇਹ ਕੋਠੀ ਸ਼ੁਰੂ ਕੀਤੀ ਸੀ। ਉਹ ਇਸ ਨੂੰ ਫਾਰਮ ਹਾਊਸ ਆਖਦੇ ਸਨ। ਇਹ ਐਨ ਪੱਕੀ ਸੜਕ ਉੱਤੇ ਸੀ। ਇਸ ਦੇ ਮੂਹਰੇ 2 ਕਨਾਲਾਂ ਦੀ ਥਾਂ ਲਾਨ ਲਈ ਰੱਖੀ ਹੋਈ ਸੀ, ਪਰੰਤੂ ਲੈਂਟਰ ਪਾਉਂਦਿਆਂ ਤੱਕ ਹੀ ਚਾਚਾ ਜੀ ਦਾ ਬਜਟ ਲੜਖੜਾ ਗਿਆ ਸੀ। ਰਸੋਈ, ਸਟੋਰ ਤੇ ਇੱਕ ਕਮਰੇ ਦਾ ਸਾਦਾ ਜਿਹਾ ਫਰਸ਼ ਪਾ ਕੇ ਉਹ ਪਿੰਡ ਵਾਲੇ ਢੱਠੇ ਕੋਠੜਿਆਂ ਵਿੱਚੋਂ ਆਪਣਾ ਲਟਾ-ਪਟਾ ਚੁੱਕ ਲਿਆਏ ਸਨ। ਸਥਿਤੀ ਇਹ ਸੀ ਕਿ ਇੱਕ ਗੁਸਲਖਾਨਾ ਪੂਰਾ ਕਰਨ ਦੀ ਵੀ ਉਹਨਾਂ ਦੀ ਹਿੰਮਤ ਨਹੀਂ ਸੀ। ਦੂਰੋਂ ਮੈਂ ਚਾਚਾ ਜੀ ਨੂੰ ਵੇਖਿਆ। ਖੱਬੇ ਹੱਥ ਨਾਲ ਪਜਾਮੇ ਦਾ ਖੱਬਾ ਪੌਂਚਾ ਚੁੱਕੀ ਉਹ ਪਰਿਓਂ ਖੇਤ ਦੀ ਵੱਟੋ ਵੱਟ ਘਰ ਨੂੰ ਭੱਜੇ ਆ ਰਹੇ ਸਨ। ਮੈਂ ਚਾਚਾ ਜੀ ਦਾ ਹਾਲ ਚਾਲ ਪੁੱਛਿਆ। ਜਵਾਬ ਦਿੰਦਿਆਂ ਉਹਨਾਂ ਦੀ ਆਵਾਜ਼ ਢਿੱਲੀ ਪੈ ਗਈ। ਮੈਂ ਉਹਨਾਂ ਤੋਂ ਪੁੱਛਿਆ ਕਿ ਉਹਨਾਂ ਨੇ ਐਤਕੀ ਫਿਰ ਕੋਈ ਨਵਾਂ ਤਜਰਬਾ ਕੀਤਾ ਹੈ? ਉਹ ਆਪਣੇ ਵਿਸ਼ੇਸ਼ ਅੰਦਾਜ਼ ਵਿੱਚ ਸਿਰ ਮਾਰਦੇ ਫਿੱਕਾ ਜਿਹਾ ਹਾਸਾ ਹੱਸੇ ਸਨ। ਮੈਂ ਕਿਹਾ ਕਿ ਪਿਛਲੇ ਸਾਲ ਤਾਂ ਉਹਨਾਂ ਨੂੰ ਮਿਰਚਾਂ ਤੋਂ ਕਾਫੀ ਆਮਦਨ ਹੋ ਗਈ ਸੀ। ਚਾਚੀ ਨੇ ਤੰਜ਼ੀਆ ਲਹਿਜ਼ੇ ਵਿੱਚ ਕਿਹਾ ਕਿ ਇਸ ਸਾਲ ਬਾਰੇ ਵੀ ਪੁੱਛ ਲੈ। ਇਸ ਉੱਤੇ ਚਾਚਾ ਜੀ ਤੇ ਚਾਚੀ ਜੀ ਵਿਚਕਾਰ ਤਕਰਾਰ ਸ਼ੁਰੂ ਹੋ ਗਈ। ਚਾਚੀ ਲੋਹੀ ਲਾਖੀ ਹੋਈ ਖੜ੍ਹੀ ਸੀ। ਚਾਚੀ ਦਾ ਕਹਿਣਾ ਸੀ ਕਿ ਉਸਨੇ ਸਾਰੀ ਉਮਰ ਭੁੱਖ ਕੱਟੀ ਹੈ, ਉਸਨੇ ਇਸ ਘਰ ਆ ਕੇ ਕੋਈ ਸੁੱਖ ਨਹੀਂ ਪਾਇਆ। ਚਾਚਾ ਜੀ ਆਪਣੀ ਸਫਾਈ ਵਿੱਚ ਕਹਿੰਦੇ ਸਨ ਕਿ ਉਹਨਾਂ ਨੇ ਕਿਤੇ ਕੰਜਰੀਆਂ ਨਹੀਂ ਨਚਾਈਆਂ, ਜੂਆ ਨਹੀਂ ਖੇਡਿਆ। ਮੈਂ ਹੈਰਾਨ ਹੋ ਕੇ ਚਾਚੀ ਜੀ ਦੇ ਮੂੰਹ ਵੱਲ ਵੇਖ ਰਿਹਾ ਸਾਂ।
ਚਾਚਾ ਜੀ ਉੱਚੀ ਉੱਚੀ ਕਹਿ ਰਹੇ ਸਨ, ਤੂੰ ਹੁਣ ਮੈਥੋਂ ਕੀ ਕਹਾਉਣਾ ਚਾਹੁੰਦੀ ਐ? ਮੈਂ ਬਹੁਤ ਭੈੜਾ ਹਾਂ, ਬਹੁਤ ਨਿਕੰਮਾ ਹਾਂ। ਚਾਚੀ ਕਹਿ ਰਹੀ ਸੀ ਕਿ ਉਸਨੇ ਇੱਥੇ ਆ ਕੇ ਕਦੀ ਚੱਜ ਦਾ ਕੱਪੜਾ ਨਹੀਂ ਪਾਇਆ। ਉਲਟਾ ਮੇਰਾ ਛਾਪ ਛੱਲਾ ਇਹਨਾਂ ਵੇਚ ਲਿਆ ਤੇ ਉਹ ਹੁਬਕੀਆਂ ਜਿਹੀਆਂ ਭਰਨ ਲੱਗੀ। ਮੇਰੇ ਅਨੁਸਾਰ ਚਾਚੀ ਕੁਝ ਹੱਦ ਤੱਕ ਸੱਚੀ ਸੀ। ਮੈਂ ਖੇਤੀ ਚਾਚਾ ਜੀ ਮੁੱਢੋਂ ਹੀ ਕਰਦੇ ਆਏ ਸਨ। ਬੀਜ ਉਹ ਹਰ ਸਾਲ ਲੁਧਿਆਣੇ ਦੀ ਖੇਤੀਬਾੜੀ ਯੂਨੀਵਰਸਿਟੀ ਤੋਂ ਹੀ ਲਿਆਉਂਦੇ, ਪੂਰੀਆਂ ਹਦਾਇਤਾਂ ਨਾਲ ਸਬਜ਼ੀ ਬੀਜਦੇ, ਗੋਡੀਆਂ, ਪਾਣੀ, ਪੈਸਟੀਸਾਈਡ, ਇਨਸੈਕਟੀਸਾਈਡ ਪੂਰੀ ਮਿਹਨਤ ਕਰਦੇ, ਪਰ ਕਿਸੇ ਸਾਲ ਮਿਰਚਾਂ ਦੀਆਂ ਜੜ੍ਹਾਂ ਨੂੰ ਸਿਉਂਕ ਲੱਗ ਜਾਂਦੀ ਅਤੇ ਕਦੇ ਆਲੂਆਂ ਦੇ ਪੱਤਿਆਂ ਨੂੰ ਝੁਲਸ ਰੋਗ ਲੱਗ ਜਾਂਦਾ ਤੇ ਕਦੇ ਹੋਈ ਹਵਾਈ ਗੋਭੀ ਟਕੇ ਟੋਕਰੀ ਹੋ ਜਾਂਦੀ। ਚਾਚਾ ਜੀ ਲਾਹੌਰ ਦਿਆਲ ਸਿੰਘ ਕਾਲਜ ਦੇ ਪੜ੍ਹੇ ਹੋਏ ਸਨ, ਲਾਅ ਕੀਤਾ ਹੋਇਆ ਸੀ, ਪਰ ਹੁਣ ਕਮਲੇ ਜਿਹੇ ਹੋਏ ਪਏ ਸਾਰੇ ਟੱਬਰ ਤੋਂ ਝਿੜਕਾਂ ਜਿਹੀਆਂ ਖਾਂਦੇ ਰਹਿੰਦੇ। ਚਾਚਾ ਜੀ ਨੇ ਚਾਹ ਪਾਣੀ ਪੁੱਛਿਆ। ਉਹ ਸ਼ਿਕਾਇਤਾਂ ਦੀ ਇੱਕ ਲੰਮੀ ਲੜੀ ਲੈ ਕੇ ਬਹਿ ਗਏ ਸਨ। ਉਹ ਦੱਸ ਰਹੇ ਸਨ ਕਿ ਸਾਰੇ ਗਹਿਣੇ ਇਹਨਾਂ ਦੀਆਂ ਸਕੀਮਾਂ ਦੇ ਲੇਖੇ ਲੱਗ ਗਏ ਹਨ। ਅਚਾਨਕ ਮੇਰਾ ਧਿਆਨ ਰਸੋਈ ਦੇ ਬਾਹਰਲੇ ਦਰਵਾਜ਼ੇ ਉੱਤੇ ਪਿਆ। ਦਰਵਾਜ਼ੇ ਦੇ ਬਾਹਰ-ਬਾਹਰ ਲੱਗੀ ਪਲਾਈਵੁੱਡ ਦੀ ਲੱਕੜੀ ਲੀਰੋ ਲੀਰ ਹੋ ਕੇ ਪਲਮੀ ਪਈ ਸੀ। ਮੈਂ ਇਸ ਤੋਂ ਬਾਅਦ ਚਾਚਾ ਜੀ ਦੇ ਕਮਰੇ ਵਿੱਚ ਚਲਿਆ ਗਿਆ। ਉਹ ਇੱਕ ਪੁਰਾਣਾ ਜਿਹਾ ਰਜਿਸਟਰ ਲੈ ਕੇ ਕੋਈ ਹਿਸਾਬ ਦੇਖ ਰਹੇ ਸਨ ਤੇ ਵਾਰ-ਵਾਰ ਆਪਣੀ ਐਨਕ ਨੂੰ ਠੀਕ ਕਰ ਰਹੇ ਸਨ। ਉਹਨਾਂ ਕਿਹਾ ਕਿ ਉਹਨਾਂ ਦੀ ਨਜ਼ਰ ਕਾਫੀ ਕਮਜ਼ੋਰ ਹੋ ਚੁੱਕੀ ਹੈ, ਬਸ ਕੰਮਾਂ ਧੰਦਿਆਂ ਕਾਰਨ ਡਾਕਟਰ ਕੋਲ ਜਾਇਆ ਹੀ ਨਹੀਂ ਜਾਂਦਾ। ਇੰਨੇ ਨੂੰ ਚਾਚਾ ਜੀ ਦਾ ਛੋਟਾ ਲੜਕਾ ਸੁਖਬੀਰ ਅੰਦਰ ਆਇਆ। ਉਸ ਨੇ ਹੌਲੀ ਜਿਹੀ ਕੁਝ ਕਿਹਾ, ਪਰ ਚਾਚਾ ਜੀ ਨੂੰ ਸ਼ਸ਼ੋ ਪੰਜ ਵਿੱਚ ਪਿਆ ਵੇਖ ਕੇ ਭੜਕ ਉੱਠਿਆ ਤੇ ਕਹਿਣ ਲੱਗਾ ਕਿ ਪਹਿਲਾਂ ਉਹਨਾਂ ਉਸ ਨੂੰ ਪੜ੍ਹਾਇਆ ਨਹੀਂ ਤੇ ਹੁਣ ਕੰਮ ਕਰਨ ਲਈ ਪੈਸਾ ਨਹੀਂ ਦਿੰਦੇ। ਹੁਣ ਠੇਕਾ ਮਿਲਦਾ ਏ ਤੇ ਇਹ ਪੈਸਾ ਨਹੀਂ ਦੇ ਰਹੇ। ਉਹ ਆਪਣੇ ਪਿਓ ਦੀ ਕੋਈ ਦਲੀਲ ਸੁਣਨ ਲਈ ਤਿਆਰ ਨਹੀਂ ਸੀ। ਰਸੋਈ ਵਿੱਚ ਜਾ ਕੇ ਉਹ ਮਾਂ ਨਾਲ ਕੋਈ ਸਲਾਹ ਕਰਨ ਲੱਗ ਪਿਆ। ਚਾਚਾ ਜੀ ਡੂੰਘੀ ਸੋਚ ਵਿੱਚ ਗੁੰਮ ਹੋ ਗਏ। ਉਹ ਸਾਰੇ ਟੱਬਰ ਦੇ ਵਿਰੁੱਧ ਸ਼ਿਕਾਇਤ ਕਰ ਰਹੇ ਸਨ। ਉਹਨਾਂ ਅਨੁਸਾਰ ਸਾਰਿਆਂ ਨੇ ਉਹਨਾਂ ਦੇ ਵਿਰੁੱਧ ਮੁਹਾਜ਼ ਖੋਲ੍ਹ ਰੱਖਿਆ ਹੈ। ਚਾਚੀ ਨੇ ਮੁੰਡਿਆਂ ਨੂੰ ਵੀ ਨਾਲ ਰਲਾ ਲਿਆ ਹੈ। ਮੈਂ ਸੁਖਬੀਰ ਦੀ ਖਾਤਰ ਕਰਜ਼ਾ ਲੈਣ ਲਈ ਸੋਚ ਰਿਹਾ ਹਾਂ। ਹਰ ਗੱਲ ਲਈ ਟਾਈਮ ਚਾਹੀਦਾ ਹੈ, ਭੱਜ ਦੌੜ ਕਰਨੀ ਪੈਂਦੀ ਹੈ। ਚਾਚਾ ਜੀ ਦੇ ਚਿਹਰੇ ਉੱਤੇ ਉਦਾਸ ਭਰੀ ਖਿਝ ਸੀ। ਉਹ ਆਪ ਪਜਾਮੇ ਤੇ ਜੁੱਤੀ ਦੀ ਬੁਰੀ ਹਾਲਤ ਦਿਖਾ ਕੇ ਦੱਸ ਰਹੇ ਸਨ ਕਿ ਉੱਪਰੋਂ ਟਰੈਕਟਰ ਦੀ ਕਿਸ਼ਤ ਆਈ ਹੋਈ ਹੈ ਤੇ ਉਹ ਚਾਹੁੰਦੇ ਹਨ ਕਿ ਕਿਸੇ ਤਰ੍ਹਾਂ ਉਤਰ ਜਾਵੇ। ਸੰਦਾਂ ਦੀ ਕਿਸ਼ਤ ਉਹ ਕੱਲ੍ਹ ਤਾਰ ਕੇ ਆਏ ਸਨ।
ਚਾਚਾ ਜੀ ਦੀ ਆਵਾਜ਼ ਵਿੱਚ ਅੱਤ ਦੀ ਮਾਯੂਸੀ ਸੀ। ਪਰਸੋਂ ਦੀ ਮੋਟਰ ਸੜ ਗਈ ਹੈ, ਸਬਜ਼ੀਆਂ ਸੁੱਕ ਰਹੀਆਂ ਹਨ, ਇਹਨਾਂ ਨੂੰ ਕਿਸੇ ਕੰਮ ਵਿੱਚ ਕੋਈ ਦਿਲਚਸਪੀ ਨਹੀਂ। ਚਾਚਾ ਜੀ ਨੂੰ 66ਵਾਂ ਲੱਗ ਗਿਆ ਹੈ। ਇਸ ਉਮਰ ਵਿੱਚ ਲੇਖਕ ਨੂੰ ਲੱਗਾ ਜਿਵੇਂ ਉਹ ਸ਼ਹਿਰਾਂ ਵਿੱਚ ਪਾਣੀ ਦੀ ਤਲਾਸ਼ ਵਿੱਚ ਲੱਗੇ ਹੋਣ, ਬੌਰੇ ਹੋ ਰਹੇ ਹੋਣ, ਪਰ ਸ਼ਹਿਰਾਂ ਤੇ ਪਾਣੀ ਦਾ ਜਿਵੇਂ ਮੁੱਢ ਦਾ ਵੈਰ ਹੈ। ਮੇਰਾ ਦਿਲ ਕੀਤਾ ਕਿ ਪੁੱਛੇ ਉਹਨਾਂ ਦੀ ਉਹਨਾਂ ਸਕੀਮਾਂ ਦਾ ਕੀ ਹੋਇਆ ਜਿਹੜੀਆਂ ਹਾਲੀ ਪਰ-ਪਰਾਰ ਉਹ ਦੁਹਰਾਉਂਦੇ ਪਏ ਸਨ, ਪਰ ਇਹ ਮੈਨੂੰ ਉਚਿਤ ਨਹੀਂ ਸੀ ਲੱਗਿਆ। ਇੱਕ ਬੋਝਲ ਜਿਹੀ ਚੁੱਪ ਚਾਚੇ ਭਤੀਜੇ ਦੇ ਵਿਚਕਾਰ ਲਟਕ ਰਹੀ ਸੀ। ਚਾਚਾ ਜੀ ਇੱਕ ਪੁਰਾਣੀ ਵਹੀ ਦੇ ਪੰਨੇ ਪਲਟ ਰਹੇ ਸਨ ਤੇ ਮੈਂ 8 ਸਾਲ ਪੁਰਾਣੇ ਪਰਦਿਆਂ ਵੱਲ ਵੇਖ ਰਿਹਾ ਸੀ, ਜਿਹੜੇ ਹੁਣ ਲੀਰਾਂ ਜਿਹੀਆਂ ਲੱਗ ਰਹੇ ਸਨ। ਰੋਟੀ ਖਾਂਦਿਆਂ ਵੀ ਚਾਚੀ ਨਾਰਾਜ਼ ਲੱਗ ਰਹੀ ਸੀ ਤੇ ਚਾਚਾ ਜੀ ਬਚਾਓ ਵਿੱਚ ਹੀ ਬਚਾਓ ਹੈ ਵਾਲੀ ਸਥਿਤੀ ਵਿੱਚ ਸਨ। ਮੈਂ ਕਰਮਵੀਰ ਦਾ ਹਾਲ ਪੁੱਛਿਆ। ਚਾਚਾ ਜੀ ਨੇ ਐਵੇਂ ਬੇਵਾਸਤਗੀ ਜਿਹੀ ਨਾਲ ਠੀਕ ਕਹਿ ਦਿੱਤਾ ਤੇ ਆਪਣੀ ਘੜੀ ਵੱਲ ਵੇਖਣ ਲੱਗ ਪਏ। ਮੈਂ ਪੁੱਛਿਆ ਕਿ ਇਸ ਸਾਲ ਕਣਕ ਕਿੰਨੀ ਹੋਈ ਹੈ? ਚਾਚਾ ਜੀ ਨੇ ਉੱਤਰ ਦਿੱਤਾ ਕਿ ਫਸਲ ਤਾਂ ਉਸ ਦੀ ਕਦੀ ਵੀ ਮਾੜੀ ਨਹੀਂ ਹੋਈ, ਪਰ ਜਿਣਸਾਂ ਦਾ ਭਾਅ ਹੀ ਪੂਰਾ ਨਹੀਂ ਮਿਲਦਾ। ਆਏ ਸਾਲ ਖਾਦ ਤੇ ਡੀਜ਼ਲ ਦੀਆਂ ਕੀਮਤਾਂ ਵਧਾ ਦਿੰਦੇ ਹਨ। ਕਿਸਾਨ ਭੁੱਖਾ ਮਰ ਰਿਹਾ ਹੈ, ਕਰਜ਼ਾਈ ਹੋ ਰਿਹਾ ਹੈ। ਬਿਜਲੀ ਦਾ ਬਿੱਲ ਪੂਰਾ, ਬਿਜਲੀ 4-6 ਘੰਟੇ। ਕਿਸਾਨੀ ਤਬਾਹੀ ਵੱਲ ਜਾ ਰਹੀ ਹੈ, ਬਰਬਾਦ ਹੋ ਰਹੀ ਹੈ। ਇੱਕਦਮ ਮੈਨੂੰ ਕੁਝ ਯਾਦ ਆਇਆ। ਮੈਂ ਤਰਬਕ ਕੇ ਚਾਚਾ ਜੀ ਵੱਲ ਵੇਖਿਆ। ਕੁਝ ਸਾਲ ਪਹਿਲਾਂ ਖੇਤੀ 'ਚ ਘਾਟਾ ਪੈਣ ਕਰਕੇ ਕੁਝ ਥਿੜਕ ਜਿਹੇ ਗਏ ਸਨ। ਹਰੇਕ ਨੂੰ ਬਾਹੋਂ ਫੜ ਕੇ ਆਪਣੀ ਕਹਾਣੀ ਸੁਣਾਉਣ ਲੱਗਦੇ। ਛੋਟੇ ਵੱਡੇ ਸਭ ਨੂੰ ਮੱਥਾ ਟੇਕਦੇ ਫਿਰਦੇ। ਮੈਂ ਉੱਠਣ ਲੱਗਾ ਸੀ ਕਿ ਉਹ ਬੋਲ ਪਏ, ਹੁਣ ਇਹ ਬਹੁਤਾ ਦੇਰ ਨਹੀਂ ਚੱਲ ਸਕਦਾ। ਇਹ ਅੰਤ ਹੈ, ਇਹ ਹੁਣ ਖਤਮ ਹੋ ਕੇ ਹੀ ਰਹੇਗਾ। ਮੈਨੂੰ ਯਾਦ ਆਉਂਦਾ ਹੈ ਉਹ ਸਮਾਂ ਜਦੋਂ ਉਹ ਕਿਹਾ ਕਰਦੇ ਸਨ ਕਿ ਉਹਨਾਂ ਦੀ ਵੀ ਇੱਕ ਨਵੇਂ ਡਿਜ਼ਾਈਨ ਦੀ ਕੋਠੀ ਹੋਵੇਗੀ, ਜਿਹਦੇ ਹਰ ਕਮਰੇ ਵਿੱਚ ਇੱਕ ਗੁਸਲਖਾਨਾ ਹੋਵੇਗਾ, ਉਹਨਾਂ ਦਾ ਆਪਣਾ ਇੱਕ ਸਟੱਡੀ ਰੂਮ ਹੋਵੇਗਾ। ਅੱਜ ਪਹਿਲੀ ਵਾਰ ਮੈਨੂੰ ਆਪਣੇ ਚਾਚੇ 'ਤੇ ਤਰਸ ਆਇਆ। ਬੁੱਢੇ ਹੋ ਰਹੇ ਬੰਦੇ ਦੀਆਂ ਕਦੇ ਵੀ ਨਾ ਪੂਰੀਆਂ ਹੋਣ ਵਾਲੀਆਂ ਆਸਾਂ। ਮੈਂ ਉਹਨਾਂ ਨੂੰ ਪੁੱਛਿਆ ਕਿ ਉਹ ਜ਼ਮੀਨ ਵੇਚ ਕਿਉਂ ਨਹੀਂ ਦਿੰਦੇ? ਉਹ ਕੁਝ ਤਿਲਮਿਲਾ ਜਿਹੇ ਗਏ। ਐਨ ਇਸ ਵੇਲੇ ਸੁਖਵੀਰ ਨੇ ਪੁੱਛਿਆ ਕਿ ਉਹਨਾਂ ਨੇ ਕੀ ਸੋਚਿਆ ਹੈ? ਚਾਚਾ ਜੀ ਦੇ ਕੁਝ ਜਵਾਬ ਨਾ ਦੇਣ ਤੇ ਉਸ ਚੈਲੰਜ ਵਾਂਗ ਆਖਿਆ ਕਿ ਉਸ ਨੂੰ ਭੋਏ ਨਾਲ ਕੋਈ ਮੋਹ ਨਹੀਂ ਹੈ, ਉਹ ਤਾਂ ਸਗੋਂ ਆਪਣੇ ਹਿੱਸੇ ਦੀ ਭੋਂ ਵੇਚ ਕੇ ਕੋਈ ਕੰਮ ਕਰਨਾ ਚਾਹੁੰਦਾ ਹੈ।
ਅਜੀਬ ਜਿਹਾ ਸਨਾਟਾ ਛਾ ਗਿਆ। ਚਾਚਾ ਜੀ ਡੂੰਘੀਆਂ ਸੋਚਾਂ ਵਿੱਚ ਪੈ ਗਏ ਸਨ, ਪਰ ਮੇਰੀ ਨਜ਼ਰ ਘਰ ਅੱਗੇ ਲਾਨ ਵਾਲੀ ਥਾਂ 'ਤੇ ਰੱਖੇ ਪਰਾਲੀ ਦੇ ਵੱਡੇ ਸਾਰੇ ਢੇਰ 'ਤੇ ਅੜ ਕੇ ਰਹਿ ਗਈ ਸੀ। ਇੱਕ ਮੋਟਾ ਜਿਹਾ ਚੂਹਾ ਨਿਕਲ ਕੇ ਸਾਹਮਣੀ ਵਾੜ ਵਿੱਚ ਛੁਪ ਗਿਆ ਸੀ। ਇਹ ਉਹੀ ਲਾਨ ਸੀ ਜਿੱਥੇ ਮਖਮਲ ਵਰਗਾ ਘਾਹ ਲਾਇਆ ਜਾਣਾ ਸੀ, ਜਿਸ ਦੇ ਕਿਨਾਰਿਆਂ 'ਤੇ ਚੰਡੀਗੜ੍ਹ ਦੇ ਰੋਜ਼ ਗਾਰਡਨ ਤੋਂ ਲਿਆ ਕੇ ਗੁਲਾਬ ਦੀਆਂ ਕਲਮਾਂ ਲਾਈਆਂ ਜਾਣੀਆਂ ਸਨ। ਮੈਂਨੇ ਆਪਣੇ ਆਪ ਨੂੰ ਸਵਾਲ ਕੀਤਾ ਕਿ ਇਹ ਸਭ ਸੁਪਨਾ ਹੀ ਸੀ। 3:15 ਵੱਜ ਗਏ ਸਨ ਤੇ ਪਾਲਾ ਅਜੇ ਵੀ ਨਹੀਂ ਸੀ ਆਇਆ। ਚਾਚਾ ਜੀ ਉਸ ਤੋਂ ਖਫਾ ਹੋ ਰਹੇ ਸਨ, ਉਸ ਨੂੰ ਗਾਲਾਂ ਕੱਢ ਰਹੇ ਸਨ। ਬਿਜਲੀ ਚਲੀ ਗਈ ਸੀ। ਚਾਚਾ ਜੀ ਨੇ ਕਿਹਾ ਕਿ ਉਹ ਕਈ ਵਾਰ ਸੋਚਦੇ ਹਨ ਕਿ ਸਭ ਕੁਝ ਛੱਡ ਕੇ ਕਿਸੇ ਪਹਾੜ 'ਤੇ ਚਲਿਆ ਜਾਵਾਂ। ਇਹ ਕਹਿੰਦਿਆਂ ਚੁੱਪ ਤੇ ਉਦਾਸ ਹੋ ਗਏ। ਹੁਣ ਚਾਚਾ ਜੀ ਨੂੰ ਜਿਵੇਂ ਕੋਈ ਅਚਵੀ ਲੱਗ ਗਈ ਹੋਵੇ। ਇੱਕਦਮ ਉਹ ਘਰ ਅੱਗੇ ਲੰਘਦਾ ਪੱਕੀ ਸੜਕ 'ਤੇ ਜਾ ਖਲੋਤੇ। ਨੌਕਰ ਆਪਣੀ ਸਾਈਕਲ ਚਲਾਉਂਦਾ ਸਿੱਧਾ ਵਿਹੜੇ ਵਿੱਚ ਆਣ ਖਲੋਤਾ ਸੀ। ਚਾਚਾ ਜੀ ਤੇ ਨੌਕਰ ਦੀ ਕਾਫੀ ਝੜਪ ਹੋਈ ਸੀ, ਇੱਥੋਂ ਤੱਕ ਕਿ ਉਹ ਉਸ ਵੇਲੇ ਸਾਈਕਲ ਲੈ ਪਿੰਡ ਨੂੰ ਮੁੜਨ ਹੀ ਲੱਗਾ ਸੀ ਕਿ ਚਾਚਾ ਜੀ ਨੇ ਬੜੇ ਹੁਮੇ ਨਾਲ ਉਸ ਨੂੰ ਬੁਲਾ ਲਿਆ ਤੇ ਫਿਰ ਭੱਜੀ ਭੱਜੀ ਉਹਦੇ ਲਈ ਪਹਿਲਾਂ ਹੀ ਬਣਾ ਕੇ ਰੱਖੀ ਚੀਨੀ ਵਾਲੀ ਚਾਹ ਦਾ ਗਿਲਾਸ ਲੈ ਆਈ ਸੀ। ਬਿਨਾਂ ਕਿਸੇ ਕਾਹਲ ਤੋਂ ਪਾਲਾ ਚਾਹ ਪੀ ਕੇ ਖੇਤ ਦੀ ਵੱਟੋ-ਵੱਟ ਤੁਰਦਾ ਹੋਇਆ ਖੇਤ ਦੇ ਨੱਕੇ ਜਾ ਖੋਲ੍ਹਣ ਲੱਗਾ। ਚਾਚਾ ਜੀ ਕਹਿ ਰਹੇ ਸਨ, ਜਿੰਨਾ ਮਰਜ਼ੀ ਕਹਿ ਲਓ, ਅੱਧਾ ਘੰਟਾ ਲੇਟ ਆਉਣਗੇ। ਪਿੰਡਾਂ ਵਿੱਚ ਆਪਣੀਆਂ ਯੂਨੀਅਨ ਬਣਾਈ ਫਿਰਦੇ ਹਨ। ਇਹ ਖੇਤਾਂ ਨੂੰ ਆਉਂਦੇ ਵੀ ਮੀਟਿੰਗ ਕਰਦੇ ਹਨ ਤੇ ਜਾਂਦੇ ਵੀ। ਚਾਚਾ ਜੀ ਤਾੜੀ ਮਾਰ ਕੇ ਆਪਣੇ ਅੰਦਾਜ਼ ਵਿੱਚ ਹੱਸ ਪਏ ਸਨ। ਮੈਂ ਪਾਤਰ ਨੇ ਚਾਚਾ ਜੀ ਨੂੰ ਕਿਹਾ ਕਿ ਇੰਨੀ ਧੁੱਪ ਵਿੱਚ ਖੇਤਾਂ ਵਿੱਚ ਕੰਮ ਕਰਨਾ ਬਹੁਤ ਔਖਾ ਹੈ। ਚਾਚਾ ਜੀ ਨੇ ਇਸ ਨਾਲ ਸਹਿਮਤੀ ਜਤਾਈ ਤੇ ਉਹ ਛਤਰੀ ਚੁੱਕ ਕੇ ਖੇਤ ਦੀ ਵੱਟੋ-ਵੱਟ ਉਸੇ ਖੇਤ ਵੱਲ ਕਾਹਲੀ-ਕਾਹਲੀ ਭੱਜ ਰਹੇ ਸਨ। ਇੰਨੇ ਨੂੰ ਵੱਡੇ ਕਰਮਜੀਤ ਦੀ ਪਤਨੀ ਸ਼ਿੰਦਰ ਨੇ ਮੈਂ ਪਾਤਰ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਿਆਂ ਕਦੀ ਨਾ ਆਉਣ ਦਾ ਗਿਲਾ ਕੀਤਾ। ਸ਼ਿੰਦਰ ਨੇ ਟਾਂਚ ਕਰਦਿਆਂ ਪੁੱਛਿਆ, ਕੀ ਗੁਫ਼ਤਗੂ ਹੋ ਰਹੀ ਸੀ ਚਾਚੇ ਭਤੀਜੇ ਵਿਚਕਾਰ? ਤੇ ਫਿਰ ਆਪੇ ਹੀ ਕਹਿਣ ਲੱਗੀ ਕਿ ਪਾਪਾ ਜੀ ਕਿਸੇ ਦੀ ਵੀ ਨਹੀਂ ਮੰਨਦੇ, ਆਪਣੀ ਮਰਜ਼ੀ ਮੁਤਾਬਕ ਸਬਜ਼ੀਆਂ ਬੀਜਦੇ ਹਨ। ਸਬਜ਼ੀ ਵੀ ਉਹਨਾਂ ਨੂੰ ਵਾਰਾ ਖਾਂਦੀ ਹੈ ਜਿਨ੍ਹਾਂ ਆਪ ਖੇਤ ਵਿੱਚ ਬੈਠ ਕੇ ਗੋਡੀਆਂ ਕਰਨੀਆਂ ਹਨ। ਇੰਨੇ ਨੂੰ ਕਰਮਜੀਤ ਵੀ ਆ ਗਿਆ। ਉਸ ਕਿਹਾ ਕਿ ਉਸਨੇ ਤਾਂ ਪਾਪਾ ਜੀ ਨੂੰ ਕਿਹਾ ਸੀ ਕਿ ਖੇਤੀ ਛੱਡ ਦਿਓ, ਪਰ ਇਹ ਤਾਂ ਗੱਲ ਹੀ ਨਹੀਂ ਕਰਨ ਦਿੰਦੇ।
ਇਹਨਾਂ ਦੇ ਵਾਰੰਟ ਨਿਕਲੇ ਹੋਏ ਹਨ। ਬਹੁਤ ਤਰਲੇ ਮਿੰਨਤਾਂ ਕਰਕੇ ਥੋੜ੍ਹੇ ਦਿਨ ਹੋਰ ਲਏ ਹਨ। ਉਸ ਕਿਹਾ, ਪਿਓ ਪੁੱਤਰ ਆਪਸ ਵਿੱਚ ਲੜਦੇ ਰਹਿੰਦੇ ਹਨ। ਘਰ ਉਂਝ ਦਾ ਉਂਝ ਉੱਥੇ ਖੜ੍ਹਿਆ ਹੈ। ਅੱਗੇ ਸਾਡੇ ਮੁੰਡਿਆਂ ਨੂੰ ਕਿਹਨਾਂ ਨੇ ਰਿਸ਼ਤੇ ਕਰਨੇ ਹਨ? ਸ਼ਿੰਦਰ ਨੇ ਕਿਹਾ ਕਿ ਅੱਗੋਂ ਉਹਨਾਂ ਦੇ ਮੁੰਡਿਆਂ ਦੇ ਹਿੱਸੇ ਕਿਹੜੀ ਜ਼ਮੀਨ ਆਵੇਗੀ। ਇੰਨੇ ਨੂੰ ਚਾਚਾ ਜੀ ਵੀ ਆ ਗਏ। ਉਹਨਾਂ ਨੇ ਕਰਮਜੀਤ ਨੂੰ ਕਿਹਾ ਕਿ ਉਹਨਾਂ ਨੂੰ ਬਹੁਤ ਦਿਨ ਹੋ ਗਏ ਕਹਿੰਦਿਆਂ ਕਿ ਲੁਧਿਆਣੇ ਤੋਂ ਟਮਾਟਰਾਂ ਦੀ ਬੀ ਲੈ ਆਵੇ। ਕਰਮਵੀਰ ਨੇ ਗੁੱਸੇ ਵਿੱਚ ਕਿਹਾ ਕਿ ਉਸ ਨੇ ਨਹੀਂ ਲਿਆਉਣੇ। ਇਸ ਗੱਲ ਤੇ ਪਿਓ ਪੁੱਤਰ ਵਿਚਕਾਰ ਤਕਰਾਰ ਸ਼ੁਰੂ ਹੋ ਗਈ। ਕੁਝ ਸਮੇਂ ਬਾਅਦ ਚਾਚਾ ਜੀ ਉੱਥੋਂ ਚਲੇ ਗਏ। ਕੁਝ ਸਮਾਂ ਕਥਾਵਾਚਕ ਤੋਂ ਆਇਆ ਨਾ ਗਿਆ। ਖਬਰਸਾਰ ਮਿਲਦੀ ਰਹਿੰਦੀ। ਸੁਖਬੀਰ ਕੈਨੇਡਾ ਚਲਿਆ ਗਿਆ ਸੀ। ਚਾਚਾ ਜੀ ਦੀ ਸਿਹਤ ਠੀਕ ਨਹੀਂ ਸੀ ਰਹਿੰਦੀ। ਖੇਤੀ ਹੁਣ ਕਰਮਵੀਰ ਕਰਦਾ ਸੀ। ਉਹਨੇ ਟਰੈਕਟਰ ਨਵਾਂ ਲੈ ਲਿਆ ਸੀ। ਫਿਰ ਉਸਨੇ ਸੁਣਿਆ ਕਿ ਉਹਨਾਂ ਦੀਆਂ 8 ਗਾਵਾਂ ਮਰ ਗਈਆਂ ਸਨ। ਕਰੀਬ 2 ਕੁ ਵਜੇ ਮੈਂ ਚਾਚਾ ਜੀ ਦੇ ਫਾਰਮ ਤੇ ਪੁੱਜਿਆ। ਚਾਚਾ ਜੀ ਬਾਹਰਲੇ ਬਰਾਂਡੇ ਵਿੱਚ ਕੁਝ ਉਦਾਸ ਜਿਹੇ ਪਏ ਸਨ। ਉਹ ਜ਼ਰਾ ਹੁਸ਼ਿਆਰ ਹੋ ਕੇ ਬੈਠ ਗਏ ਤੇ ਸ਼ੱਕੀ ਜਿਹੀਆਂ ਨਜ਼ਰਾਂ ਨਾਲ ਮੇਰੇ ਵੱਲ ਵੇਖਣ ਲੱਗੇ। ਗਾਈਆਂ ਦਾ ਅਫਸੋਸ ਕਰਨ ਤੇ ਉਹਨਾਂ ਕਰਮਵੀਰ ਨੂੰ ਵੀ ਦੋਸ਼ੀ ਠਹਿਰਾਇਆ ਸੀ। ਬਰਾਂਡੇ ਵਿੱਚ ਟਮਾਟਰਾਂ ਦਾ ਢੇਰ ਲੱਗਾ ਹੋਇਆ ਸੀ। ਮਜ਼ਦੂਰ ਤੀਵੀਆਂ ਠੀਕ ਟਮਾਟਰ ਚੁਣ-ਚੁਣ ਕੇ ਵੱਡੇ ਵੱਡੇ ਨੀਲੇ ਰੰਗ ਦੇ ਕਰੇਟਾਂ ਵਿੱਚ ਲਾਈ ਜਾ ਰਹੀਆਂ ਸਨ। ਖੱਟੀ ਜਿਹੀ ਹੁਮਸ ਸਾਰੇ ਬਰਾਂਡੇ ਵਿੱਚ ਫੈਲੀ ਹੋਈ ਸੀ। ਮੱਖੀਆਂ ਭਿਣਕ ਰਹੀਆਂ ਸਨ। ਕੋਠੀ ਅਜੇ ਵੀ ਅਧੂਰੀ ਪਈ ਸੀ। ਫਰਸ਼ ਭਾਵੇਂ ਸਾਰੇ ਪੈ ਚੁੱਕੇ ਸਨ, ਪਰ ਅੰਦਰੋਂ ਲੱਕੜੀ ਦਾ ਕੰਮ ਹਾਲੇ ਸਾਰੇ ਦਾ ਸਾਰਾ ਪਿਆ ਸੀ। ਬਾਹਰਲੇ ਬਰਾਂਡੇ ਵਿੱਚ ਵੀ ਖੇਤੀ ਦੇ ਸੰਦ ਤੇ ਲਟਰਮ ਪਟਰਮ ਪਿਆ ਸੀ। ਪਰਾਂ ਟਿਊਬਵੈੱਲ ਕੋਲ ਕਰਮਵੀਰ ਨੂੰ ਜਿਵੇਂ ਹੱਥਾਂ ਪੈਰਾਂ ਦੀ ਪਈ ਹੋਈ ਸੀ। ਉਹ ਹਫਿਆ ਹੋਇਆ ਉੱਚੀ ਉੱਚੀ ਬੋਲ ਰਿਹਾ ਸੀ। ਉਹ ਕਾਹਲੀ ਕਾਹਲੀ ਇੱਧਰੋਂ ਉੱਧਰ ਦੌੜ ਰਿਹਾ ਸੀ। ਉਹਦੇ ਟਮਾਟਰ ਟਮਾਟਰਾਂ ਦੀ ਸਾਸ ਤੇ ਕੈਚਅਪ ਬਣਾਉਣ ਵਾਲੀ ਕਿਸੇ ਫੈਕਟਰੀ ਵਿੱਚ ਜਾਂਦੇ ਸਨ। ਉਹਨਾਂ ਦਾ ਟਰੱਕ ਆਉਣ ਵਾਲਾ ਸੀ, ਪਰ ਕੰਮ ਹਾਲੀ ਅਧੂਰਾ ਪਿਆ ਸੀ। ਉਹ ਕਦੀ ਮਜ਼ਦੂਰਾਂ ਨਾਲ ਝੜਪ ਲੈਂਦਾ ਤੇ ਕਦੀ ਸ਼ਿੰਦਰ ਨਾਲ। ਵਾਸਤਵ ਵਿੱਚ ਟਮਾਟਰ ਬਿਮਾਰੀ ਲੱਗਣ ਕਾਰਨ ਸਾਰੇ ਕਾਣੇ ਹੋ ਗਏ ਸਨ। ਦਾਗਲ ਹੋਏ ਖੇਤਾਂ ਵਿੱਚ ਸੜ ਰਹੇ ਸਨ। ਕਰਮਵੀਰ ਨੂੰ ਇੱਕ ਫਿਕਰ ਲੱਗਿਆ ਹੋਇਆ ਸੀ ਕਿ ਜੇ ਕੰਪਨੀ ਵਾਲਿਆਂ ਦਾ ਟੈਂਡਰ ਪੂਰਾ ਨਾ ਹੋਇਆ ਤਾਂ ਉਹਨਾਂ ਨੇ ਹਰਜਾਨਾ ਪਾ ਦੇਣਾ ਸੀ। ਸ਼ਿੰਦਰ ਵੀ ਮੁੜਕੋ ਮੁੜਕੀ ਲੱਗੀ ਪਈ ਸੀ। ਕਰਮਵੀਰ ਦਾ ਮੁੰਡਾ ਪੜ੍ਹਾਈ ਛੱਡ ਗਿਆ ਸੀ ਤੇ ਹੁਣ ਟਰੈਕਟਰ ਚਲਾਉਂਦਾ ਸੀ।
ਸ਼ਿੰਦਰ ਦੀ ਜ਼ੁਬਾਨੀ ਪਤਾ ਲੱਗਦਾ ਹੈ ਕਿ ਦੋਹਾਂ ਪਿਓ ਪੁੱਤਰ ਵਿਚਕਾਰ ਝਗੜਾ ਹੁੰਦਾ ਰਹਿੰਦਾ ਹੈ। ਮੇਰੇ ਦੁਆਰਾ ਟ੍ਰਿਬਿਊਨ ਮੰਗਣ ਤੇ ਸ਼ਿੰਦਰ ਨੇ ਦੱਸਿਆ ਕਿ ਉਹ ਤਾਂ ਐਵੇਂ ਵਾਧੂ ਖਰਚ ਹੋਣ ਕਰਕੇ ਬੰਦ ਕਰ ਦਿੱਤੀ ਗਈ ਸੀ। ਚਾਚਾ ਜੀ ਕੋਈ ਟਿੱਪਣੀ ਨਹੀਂ ਕਰ ਰਹੇ ਸਨ ਤੇ ਸੱਖਣੀਆਂ ਨਜ਼ਰਾਂ ਨਾਲ ਅਸਮਾਨ ਵੱਲ ਵੇਖੀ ਜਾ ਰਹੇ ਸਨ। ਮੈਂ ਪਾਤਰ ਨੇ ਵੇਖਿਆ ਕਿ ਕਰਮਵੀਰ ਖੇਤਾਂ ਵਿੱਚ ਟਮਾਟਰ ਚੁਗਦੇ ਮਜ਼ਦੂਰਾਂ ਵੱਲ ਉਸੇ ਤਰ੍ਹਾਂ ਭੱਜਦਾ ਜਾ ਰਿਹਾ ਸੀ, ਜਿਵੇਂ ਅੱਜ ਤੋਂ ਕੁਝ ਸਾਲ ਪਹਿਲਾਂ ਚਾਚਾ ਜੀ ਭੱਜਦੇ ਹੁੰਦੇ ਸਨ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।